Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, +1 ਪੋਲੀਟੀਕਲ ਸਾਇੰਸ ਦਾ ਫਸਟ ਟਰਮ ਐਗਜ਼ਾਮ ਸਤੰਬਰ ਦੋ ਹਜ਼ਾਰ ਪੱਚੀ ਦਾ ਪੇਪਰ ਅੱਜ ਹੀ ਹੋਇਆ ਤੇ ਉਸ ਪੇਪਰ ਦਾ ਛੋਟੇ ਪ੍ਰਸ਼ਨਾਂ ਦਾ ਹੱਲ, ਸਿਰਫ ਛੋਟੇ ਪ੍ਰਸ਼ਨਾਂ ਦਾ ਹੱਲ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਵਾਂ, ਤਾਂ ਕਿ ਤੁਸੀਂ ਆਪਣੇ ਆਨਸਰ ਟੈਲੀ ਕਰ ਸਕੋ ਤੇ ਤੁਹਾਨੂੰ ਪਤਾ ਲੱਗ ਜੇ ਪੇਪਰ ਜਿਹੜਾ ਵਾ ਤੁਹਾਨੂੰ ਕਿੰਨੇ ਮਾਰਕਸ ਦਾ ਕੀਤਾ ਹੋਏਗਾ। ਸੋ ਆਓ ਦੇਖੀਏ ਕੁਐਸਚਨ ਪੇਪਰ ਦੇ ਨਾਲ ਨਾਲ ਫਟਾਫਟ ਉਹਨਾਂ ਦੇ ਮੈਂ ਆਨਸਰ ਤੁਹਾਨੂੰ ਸ਼ੇਅਰ ਕਰਨ ਜਾ ਰਿਹਾ ਬੇਟਾ। ਪਹਿਲਾ ਪ੍ਰਸ਼ਨ ਹੈਗਾ, ਰਾਜਨੀਤੀ ਸ਼ਾਸਤਰ ਦਾ ਪਿਤਾਮਾ ਕੌਣ ਹੈ? ਬੇਟਾ, ਇਹਦਾ ਸਹੀ ਆਨਸਰ ਹੈ ਅਰਸਤੂ। ਰਾਜਨੀਤੀ ਸ਼ਾਸਤਰ ਦਾ ਪਿਤਾਮਾ ਜਿਹੜਾ ਉਹ ਅਰਸਤੂ ਹੈ। ਦੂਜਾ ਪ੍ਰਸ਼ਨ ਹੈ, ਨਾਗਰਿਕਾਂ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਬੇਟਾ, ਜਮਾਂਦਰੂ ਨਾਗਰਿਕਤਾ, ਰਾਜਕ੍ਰਿਤ ਨਾਗਰਿਕਤਾ, ਊੜਾ ਤੇ ਐੜਾ ਦੋਨੋਂ ਠੀਕ ਨੇ, ਭਾਵ ਇਹ ਵੀ ਹੈਗੀ ਕਿਸਮ ਤੇ ਇਹ ਵੀ ਹੈਗੀ ਹੈ, ਠੀਕ ਹੈ। ਸੋ ਇਸ ਕਰਕੇ ਇਹਦਾ ਆਨਸਰ ਕੀ ਨਿਕਲੇਗਾ? ਈੜੀ ਵਾਲਾ, ਠੀਕ ਹੈ, ਊੜਾ ਤੇ ਐੜਾ ਦੋਵੇਂ ਠੀਕ। ਅਗਲਾ ਪ੍ਰਸ਼ਨ ਹੈ ਪ੍ਰਸ਼ਨ ਨੰਬਰ ਤਿੰਨ, ਕਿਹੜਾ ਤੱਤ ਰਾਜ ਨੂੰ ਬਾਕੀ ਸੰਗਠਨਾਂ ਤੋਂ ਉੱਤਮ ਬਣਾਉਂਦਾ? ਬੇਟਾ, ਪ੍ਰਭੂ ਸੱਤਾ ਰਾਜ ਨੂੰ ਸਭ ਤੋਂ ਉੱਤਮ ਬਣਾਉਂਦਾ ਵਾ, ਕਿਉਂਕਿ ਇਹ ਸ਼ਕਤੀ ਦਾ ਪ੍ਰਤੀਕ ਹੈ। ਚੌਥਾ ਪ੍ਰਸ਼ਨ ਹੈ, ਵਿਸ਼ਿਸ਼ਟ ਵਰਗ ਕੌਣ ਹੁੰਦਾ ਹੈ? ਇਹ ਬਹੁਤ ਅਮੀਰ ਵਰਗ ਜਿਹੜਾ ਉਹ ਵਿਸ਼ਿਸ਼ਟ ਵਰਗ ਹੁੰਦਾ ਜ਼ਿਆਦਾਤਰ। ਪੰਜਵਾਂ ਪ੍ਰਸ਼ਨ, ਨਿਆਂ ਨੂੰ ਅੰਗਰੇਜ਼ੀ ਯਾਨੀ ਰੋਮਨ ਲਿਪੀ ਵਿੱਚ ਕੀ ਕਹਿੰਦੇ ਨੇ? ਲਾ ਕਹਿੰਦੇ ਆ, ਲਾ, ਐਲ ਏ ਡਬਲਯੂ। ਛੇਵਾਂ ਪ੍ਰਸ਼ਨ, ਕਿਹੜੇ ਕਾਰਨ ਕਰਕੇ ਰਾਜਕ੍ਰਿਤ ਨਾਗਰਿਕਤਾ ਦਾ ਅੰਤ ਹੋ ਜਾਂਦਾ? ਲੰਬੀ ਗੈਰ ਹਾਜ਼ਰੀ ਕਾਰਨ। ਸਹੀ ਉੱਤਰ ਕਿਹੜਾ ਵਾ? ਲੰਬੀ ਗੈਰ ਹਾਜ਼ਰੀ। ਸੱਤਵਾਂ ਪ੍ਰਸ਼ਨ ਦੇਖੀਏ ਬੇਟਾ। ਸੱਤਵਾਂ ਪ੍ਰਸ਼ਨ ਹੈ, ਸੁਤੰਤਰਤਾ ਦੇ ਕਿੰਨੇ ਪੱਖ ਨੇ? ਬੇਟਾ, ਸੁਤੰਤਰਤਾ ਦੇ ਦੋ ਪੱਖ ਹੁੰਦੇ ਨੇ, ਨਕਾਰਾਤਮਕ ਤੇ ਸਕਾਰਾਤਮਕ। ਅੱਠਵਾਂ ਪ੍ਰਸ਼ਨ, ਸਮਾਜਿਕ ਸਮਾਨਤਾ ਦੇ ਆਧਾਰ ਤੇ ਕਿਹੜਾ ਤੱਥ ਗਲਤ ਹੈ? ਬੇਟਾ, ਇਹ ਵੈਸੇ ਸਾਰੇ ਕੋਈ ਆਪਸ਼ਨ ਵਧੀਆ ਨਹੀਂ ਹੈਗੇ, ਪਰ ਇੱਥੇ ਈਡੀ ਆਨਸਰ ਤੁਸੀਂ ਲਿਖਣਾ ਵਾ। ਜਾਤੀ ਆਧਾਰਿਤ ਕੰਮ ਦੀ, ਸੌਰੀ, ਇਹ ਇਹ ਵੀ ਨਹੀਂ, ਇਹ ਵੀ ਨਹੀਂ। ਅੱਠਵੇਂ ਪ੍ਰਸ਼ਨ ਦਾ ਜਿਹੜਾ ਆਪਸ਼ਨ ਹੈ, ਇਹਨੂੰ ਇਸ ਢੰਗ ਨਾਲ ਆਨਸਰ ਦੇਣਾ ਹੈ। ਦੇਖੋ, ਅੱਠਵੇਂ ਪ੍ਰਸ਼ਨ ਦਾ ਸਮਾਜਿਕ ਸਮਾਨਤਾ ਦੇ ਆਧਾਰ ਤੇ ਕਿਹੜਾ ਤੱਥ ਗਲਤ ਹੈ? ਸਮਾਨ ਮੌਕੇ ਸਹੀ ਹੈ, ਵਿਸ਼ੇਸ਼ ਅਧਿਕਾਰਾਂ ਦੀ ਅਣਹੋਂਦ, ਇਹ ਦੋਵੇਂ ਸਹੀ ਨੇ। ਜਾਤੀ ਆਧਾਰਿਤ ਕੰਮ ਦੀ ਵੰਡ, ਇਹ ਵੀ ਗਲਤ ਹੈ। ਧਰਮ ਆਧਾਰਿਤ ਕੰਮ ਦੀ ਵੰਡ, ਇਹ ਵੀ ਦੋ ਇਹ ਦੋਵੇਂ ਗਲਤ ਨੇ। ਇਸ ਕਰਕੇ ਦੋ ਆਪਸ਼ਨ ਤੇ ਬਣਨੇ ਨਹੀਂ, ਠੀਕ ਹੈ। ਇਹਨਾਂ ਆਪਸ਼ਨ ਅੱਗੋਂ ਬਣਾਏ ਆ। ਆਪਸ਼ਨ ਇੱਕ ਲਿਖਿਆ ਸਿਰਫ ਊੜਾ, ਆਪਸ਼ਨ ਦੂਜਾ ਲਿਖਿਆ ਸਿਰਫ ਐੜਾ, ਹਾਲਾਂਕਿ ਇਹ ਆਨਸਰ ਦੋਵੇਂ ਆਨਸਰ ਨਹੀਂ ਹੈ। ਤੀਜਾ ਬਣਿਆ ਈੜੀ ਤੇ ਸੱਸਾ ਦੋਵੇਂ, ਬਸ ਇਹ ਠੀਕ ਵਰਡ ਨਹੀਂ ਹੋਣਾ ਚਾਹੀਦਾ। ਸੋ ਇਹਦਾ ਆਨਸਰ ਬੇਟਾ ਲਿਖਣਾ ਮੈਂ ਤੀਜਾ, ਯਾਨੀ ਕੁਐਸਚਨ ਨੰਬਰ ਅੱਠ ਦਾ ਆਪਸ਼ਨ ਕੀ ਲਿਖਣਾ, ਆਨਸਰ ਕੀ ਲਿਖਣਾ ਮੈਂ? ਕੁਐਸਚਨ ਨੰਬਰ ਅੱਠ ਦਾ ਆਨਸਰ ਲਿਖਣਾ ਮੈਂ ਤੀਜਾ, ਈੜੀ ਤੇ ਸੱਸਾ ਦੋਵੇਂ। ਇਹ ਠੀਕ ਵਰਡ ਨਹੀਂ ਹੋਣਾ ਚਾਹੀਦਾ, ਮਿਸਪ੍ਰਿੰਟ ਹੈ ਇਹ, ਯਾਨੀ ਕਿ ਇਹ ਵੀ ਤੇ ਇਹ ਵੀ, ਠੀਕ ਹੈ। ਇਸ ਕਰਕੇ ਇੱਕ ਦੋ, ਤਿੰਨ ਤੇ ਚਾਰ ਹੈ, ਚਾਰ ਆਪਸ਼ਨ ਨੇ, ਇਹਨਾਂ ਚੋਂ ਇੱਕ ਕਰਨਾ ਸੀ, ਈੜੀ ਵਾਲਾ ਆਪਾਂ ਸਹੀ ਕੀਤਾ। ਨੌਵਾਂ ਪ੍ਰਸ਼ਨ, ਕਿਹੜਾ ਹੇਠ ਲਿਖੇ ਵਿੱਚੋਂ ਕਿਹੜਾ ਤੱਤ ਰਾਜ ਦਾ ਗੈਰ ਜ਼ਰੂਰੀ ਤੱਤ ਹੈ? ਨੌਵੇਂ ਪ੍ਰਸ਼ਨ ਦੇ ਜਿਹੜੇ ਆਪਸ਼ਨ ਨੇ, ਸਾਰੇ ਹੀ ਰਾਜ ਦੇ ਜ਼ਰੂਰੀ ਤੱਤ ਨੇ, ਪ੍ਰਭੂ ਸੱਤਾ ਵੀ, ਸਰਕਾਰ ਵੀ, ਆਬਾਦੀ ਵੀ ਤੇ ਖੇਤਰ ਵੀ, ਹਾਲਾਂਕਿ ਨਿਸ਼ਚਿਤ ਖੇਤਰ ਹੁੰਦਾ। ਇਸ ਕਰਕੇ ਇਹ ਪ੍ਰਸ਼ਨ ਹੀ ਗਲਤ ਹੈ, ਤੁਹਾਨੂੰ ਵੈਸੇ ਹੀ ਇੱਕ ਨੰਬਰ ਐਕਸਟਰਾ ਮਿਲ ਜਾਣਾ। ਦਸਵਾਂ ਪ੍ਰਸ਼ਨ ਹੈਗਾ ਵਾ, ਭਾਰਤ ਨੇ ਸੰਸਦੀ ਪ੍ਰਣਾਲੀ ਦਾ ਨਮੂਨਾ ਕਿਹੜੇ ਦੇਸ਼ ਤੋਂ ਗ੍ਰਹਿਣ ਕੀਤਾ? ਇੰਗਲੈਂਡ, ਠੀਕ ਹੈ। ਭਾਗ ਐੜੇ ਦੇ ਛੋਟੇ ਪ੍ਰਸ਼ਨ ਕਿਹੜੇ ਨੇ, ਆਓ ਦੇਖੀਏ। ਪੋਲਿਸ ਸ਼ਬਦ ਦਾ ਅਰਥ ਕੀ ਹੈ? ਬੇਟਾ, ਪੋਲਿਸ ਸ਼ਬਦ ਦਾ ਅਰਥ ਹੈਗਾ ਵਾ ਨਗਰ ਰਾਜ। ਕੀ ਹੈਗਾ? ਨਗਰ ਰਾਜ। ਦੂਜਾ, ਪਲੈਟੋ ਸਿਕੰਦਰ ਦਾ ਅਧਿਆਪਕ ਸੀ। ਬਿਲਕੁਲ, ਪਲੈਟੋ ਸਿਕੰਦਰ ਦਾ ਅਧਿਆਪਕ ਸੀ, ਯਾਨੀ ਜਿਹੜਾ ਜਿਹੜਾ ਪਲੈਟੋ ਹੈ ਉਹ ਸਿਕੰਦਰ ਦਾ ਅਧਿਆਪਕ ਸੀ। ਇਹ ਬਿਲਕੁਲ ਸਹੀ ਹੈ ਸਟੇਟਮੈਂਟ, ਇਹ ਵੀ ਸਹੀ ਹੈ, ਠੀਕ ਹੈ। ਨੈਕਸਟ ਹੈਗਾ, ਕਾਨੂੰਨ ਦਾ ਇੱਕੋ ਇੱਕ ਕੋਈ ਇੱਕ ਸੋਮਾ ਦੱਸੋ। ਬੇਟਾ, ਕਾਨੂੰਨ ਦਾ ਸੋਮਾ ਰੀਤੀ ਰਿਵਾਜ ਹੋ ਸਕਦਾ। ਕਿੰਨੇ ਸੋਮੇ ਨੇ, ਪਰ ਰੀਤੀ ਰਿਵਾਜ ਵੀ ਕਾਨੂੰਨ ਦਾ ਸੋਮਾ ਹੈ। ਨੈਕਸਟ ਹੈਗਾ, Justice ਸ਼ਬਦ ਲਤੀਨੀ ਭਾਸ਼ਾ ਦੇ ਡੈਸ਼ ਸ਼ਬਦ ਬਣਿਆ। ਇੱਥੇ ਵਰਡ ਹੈਗਾ ਜਸ, ਜੇ ਯੂ ਐਸ, ਠੀਕ ਹੈ। ਅਗਲਾ ਪ੍ਰਸ਼ਨ ਹੈਗਾ, ਰਿਪਬਲਿਕ ਡੈਸ਼ ਯੂਨਾਨੀ ਵਿਚਾਰਵਾਨ ਦੀ ਰਚਨਾ। ਕਿਹਦੀ ਰਚਨਾ ਹੈ? ਪਲੈਟੋ ਦੀ ਰਚਨਾ ਹੈ, ਪਲੈਟੋ ਦੀ ਰਚਨਾ, ਪਲੈਟੋ ਵਿਦਵਾਨ ਸੀ। ਨੈਕਸਟ ਕੁਐਸਚਨ ਹੈ, ਸੁਤੰਤਰਤਾ ਸ਼ਬਦ ਤੋਂ ਕੀ ਭਾਵ ਹੈ? ਇਹਦਾ ਮਤਲਬ ਹੈ ਰੋਕਾਂ ਦੀ ਅਣਹੋਂਦ, ਰੋਕਾਂ ਦੀ ਅਣਹੋਂਦ, ਭਾਵ ਜਦੋਂ ਰੋਕ ਟੋਕ ਨਾ ਹੋਏ ਤੇ ਉਹਨੂੰ ਕਹਿੰਦੇ ਨੇ ਸੁਤੰਤਰਤਾ। ਅਗਲਾ ਪ੍ਰਸ਼ਨ ਹੈ, ਸਮਾਨਤਾ ਦੀਆਂ ਕੋਈ ਦੋ ਕਿਸਮਾਂ ਲਿਖੋ, ਸਮਾਜਿਕ ਸਮਾਨਤਾ, ਰਾਜਨੀਤਿਕ ਸਮਾਨਤਾ। ਔਰ ਆਦਰਸ਼ ਨਾਗਰਿਕ ਦੇ ਕੋਈ ਇੱਕ ਗੁਣ ਲਿਖੋ। ਆਦਰਸ਼ ਨਾਗਰਿਕ ਜਿਹੜਾ ਚੰਗਾ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਵਾ, ਇਮਾਨਦਾਰ ਹੋਣਾ ਚਾਹੀਦਾ। ਪਲੈਟੋ ਅਨੁਸਾਰ ਆਦਰਸ਼ ਰਾਜ ਦੀ ਜਨਸੰਖਿਆ ਕਿੰਨੀ ਹੋਣੀ ਚਾਹੀਦੀ ਹੈ? ਪਲੈਟੋ ਨੇ ਕਿਹਾ ਸੀ ਪੰਜਾਹ ਸੌ ਚਾਲੀ। ਲਾਸਟ ਕੁਐਸਚਨ ਹੈ, ਪਰੰਪਰਾਵਾਦੀ ਰਾਜਨੀਤੀ ਅਨੁਸਾਰ ਰਾਜਨੀਤਿਕ ਸ਼ਾਸਤਰ ਦਾ ਵਿਸ਼ਾ ਵਸਤੂ ਕਿਸ ਨੂੰ ਮੰਨਿਆ ਗਿਆ? ਬੇਟਾ, ਪਰੰਪਰਾਵਾਦੀ ਜਿਹੜੇ ਪੁਰਾਣੇ ਵਿਦਵਾਨ ਸੀ, ਰਾਜ ਨੂੰ ਕੇਂਦਰੀ ਬਿੰਦੂ ਮੰਨਦੇ ਸੀ। ਬੇਟਾ, ਛੋਟੇ ਕੁਐਸਚਨ ਹੀ ਆਪਾਂ ਕਰਨੇ ਸੀ, ਵੱਡੇ ਤੁਸੀਂ ਕਰ ਲਏ ਹੋਣਗੇ। So thank you very much. ਵੇਖਦੇ ਰਹੋ Concept Guru AK ਚੈਨਲ ਤੇ ਕਾਫੀ ਵੀਡੀਓ +1 ਦੀਆਂ ਮੇਰੇ ਚੈਨਲ ਤੇ ਪਈਆਂ ਨੇ, ਤੁਸੀਂ ਦੇਖ ਸਕਦੇ ਹੋ। ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਆਪਣੇ ਸਕੂਲ ਦੇ ਗਰੁੱਪਾਂ 'ਚ ਸ਼ੇਅਰ ਵੀ ਜ਼ਰੂਰ ਕਰਨਾ। ਵੇਖਦੇ ਰਹੋ Concept Guru A K channel. Thank you.